ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਆਪਣੇ ਧਰਮਸ਼ਾਲਾ ਦੇ ਵਿੱਚ ਨਾ ਇਹ ਦਰਖਤ ਲਾਏ ਵੇ ਨੇ ਕਾਫੀ, ਇਹਨਾਂ ਦੀ ਤਾਂ ਜਿਹੜੀ ਕਟਿੰਗ ਕਰ ਦਿੱਤੀ ਦੇਖੋ, ਕਿਉਂਕਿ ਕਟਿੰਗ ਬਹੁਤ ਜ਼ਰੂਰੀ ਹੈ, ਤਾਂ ਹੀ ਇਹ ਜਿਹੜੇ ਆ ਵੱਧ ਸਕਦੇ ਆ ਅੱਗੇ ਨੂੰ, ਨਹੀਂ ਤਾਂ ਥੱਲੇ ਫੈਲਰੀ ਜਾਂਦੇ। ਜਿਵੇਂ ਆ ਇਹਦੀ ਕਟਿੰਗ ਆਪਾਂ ਕਰਤੀ ਤੇ ਆਹ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਸੀ, ਜਿਵੇਂ ਇਹ ਟਾਹਲੀ ਆ ਦੇਖੋ, ਇਹਦੀ ਕਟਿੰਗ ਬਹੁਤ ਜ਼ਰੂਰੀ ਹੈ ਥੱਲਿਓਂ, ਤਾਂ ਜਾ ਕੇ ਅੱਗੇ ਵਧੂਗੀ। ਤੇ ਆਹ ਜਿਵੇਂ ਐਕਸਟਰਾ ਮਟੀਰੀਅਲ ਆ ਨਹੀਂ, ਇੱਥੇ ਸਾਰਾ ਇਹਦਾ weight ਪਈ ਜਾਂਦਾ, ਇੱਥੇ ਵਧੀ ਜਾਂਦੀ ਹੈ। ਜਿਵੇਂ ਆਹ ਚੀਜ਼ ਦੇਖੋ, ਸਾਰੇ ਇਦਾਂ ਹੀ ਹੋਏ ਪਏ ਆ, ਕਿਉਂਕਿ ਪਿਛਲੇ ਸਾਲ ਇਹਦੀ ਕਟਿੰਗ ਕਰੀ ਸੀ ਇਹਨਾਂ ਦੀ, ਕਿਉਂਕਿ ਬਾਅਦ ਚ ਮੇਰਾ ਵੀ ਟਾਈਮ ਨਹੀਂ ਲੱਗਿਆ ਤੇ ਮੈਂ ਕਿਹਾ ਵੀ ਚਲੋ ਅੱਜ ਮੇਰੇ ਕੋਲ ਟਾਈਮ ਸੀਗਾ ਤੇ ਅੱਜ ਇਹਨਾਂ ਦੀ ਕਟਿੰਗ ਕਰਾਂਗੇ ਸਾਰੀ। ਤੇ ਆਹ ਦੇਖੋ ਕਿਵੇਂ ਸਾਰੇ ਫੈਲ ਰਹੇ ਪਏ, ਜੇ ਇਹ ਥੱਲਿਓਂ ਕਟਿੰਗ ਹੋਊਗੀ ਤਾਂ ਹੀ ਵਧਣਗੇ। ਦੇਖੋ ਆਹ ਚੀਜ਼ ਹੈ ਨਾ, ਜਿਵੇਂ ਆਹ ਚੀਜ਼ ਤੁਹਾਨੂੰ ਦਿਖਾ ਰਿਹਾ, ਡੇਕ ਦੀ ਪਹਿਲਾਂ ਕਟਿੰਗ ਹੋਈ ਸੀ ਤਾਂ ਜਾ ਕੇ ਤਾਂ ਇਹ ਵੱਧ ਗਈ। ਤੇ ਇਧਰੋਂ ਵੀ ਬਹੁਤ ਕਟਿੰਗ ਕਰੀ ਸੀਗੀ ਪਹਿਲਾਂ, ਥੱਲੇ ਥੱਲੇ ਕਟਿੰਗ, ਕਿਉਂਕਿ ਤਾਂ ਫਿਰ ਛਤਰੀ ਬਣ ਜਾਂਦੀ ਹੈ। ਤੇ ਜੇ ਇਦਾਂ ਇਹਦੀ ਕਟਿੰਗ ਆਪਾਂ ਦਰਖਤਾਂ ਦੀ ਨਾ ਕਰਾਂਗੇ ਤਾਂ ਆਹ ਚੀਜ਼ ਬਣੂਗੀ, ਇਹ ਚੌ ਇਦਾਂ ਹੀ ਫੈਲਰੀ ਜਾਣਾ ਸਾਰਾ, ਠੀਕ ਹੈ। ਤਾਂ ਕਰਕੇ ਇਹਦੀ ਕਟਿੰਗ ਜਿਹੜੀ ਦਰਖਤਾਂ ਦੀ ਆ ਬਹੁਤ ਜ਼ਰੂਰੀ ਆ। ਆਹ ਟਾਹਲੀ ਦੇਖ ਲਓ ਇੱਧਰ, ਟਾਹਲੀ ਦੀ ਵੀ ਜਿਹੜੀ ਆ ਕਟਿੰਗ ਹੋਣ ਵਾਲੀ ਆ, ਨਹੀਂ ਤਾਂ ਬਸ ਇਦਾਂ ਹੀ ਇਹਨੇ ਬਣੀ ਜਾਣਾ, ਤਾਹਾਂ ਨਹੀਂ ਜਾਣਾ। ਆਹ ਚੀਜ਼ ਇੱਧਰਲੀ ਟਾਹਲੀ ਦੇਖ ਲਓ। ਤੇ ਆਹ ਨਿੰਮ ਦੀ ਜਿਹੜੀ ਡੇਕ ਦੀ ਕਟਿੰਗ ਹੋਈ ਵੀ ਸੀ, ਇਹ ਤਾਂ ਜਾ ਕੇ ਵਧੀਆ ਬਣ ਗਈ ਦੇਖੋ ਹਨਾ। ਤੇ ਉਹ ਉਹਦੀ ਕਟਿੰਗ ਪਿਛਲੇ ਸਾਲ ਹੋਈ ਸੀ, ਪਰ ਐਰਕੀ ਫੇਰ ਪੂਰੀ ਵੱਧ ਫੁੱਲ ਗਈ ਹੈ ਨਾ। ਇਹਦੀ ਥੱਲੇ ਥੱਲੇ ਅੱਜ ਆਪਾਂ ਕਟਿੰਗ ਕਰਾਂਗੇ, ਤੁਹਾਨੂੰ ਬਾਅਦ ਵਾਲੀ ਵੀਡੀਓ ਵੀ ਦਿਖਾਵਾਂਗੇ। ਤੇ ਆਹ ਤੂਤ ਪਿਛਲੇ ਸਾਲ ਜਿਹੜਾ ਟੁੱਟ ਗਿਆ ਸੀ, ਤੂਤੀਆਂ ਤੋੜਦਿਆਂ ਨੇ ਜਵਾਕਾਂ ਨੇ ਤੋੜਤਾ ਸੀ, ਤੇ ਇਹ ਵੀ ਆਪਣਾ ਬਹੁਤ ਵਧੀਆ ਗਰੋਥ ਕਰ ਗਿਆ। ਤੁਹਾਨੂੰ ਇਹਦੀ ਫੋਟੋ ਵੀ ਮੈਂ ਪਾਈ ਸੀ ਫੇਸਬੁੱਕ ਤੇ, ਤੇ ਚੱਲ ਪਿਆ ਇਹ, ਕਿਉਂਕਿ ਸਾਰੀਆਂ ਇਹਦੀਆਂ ਜਿਹੜੀਆਂ ਲੱਕੜਾਂ ਸੀ ਤੋੜਦੀਆਂ ਸੀ ਜਵਾਕਾਂ ਨੇ ਲਮਕ ਕੇ, ਤੇ ਵਧੀਆ ਚੱਲ ਪਿਆ। ਇਹਨੂੰ ਸਪੋਰਟ ਲਾਤੀ ਸੀ, ਵਧੀਆ ਕੱਟ ਕੁੱਟ ਕੇ ਸੈੱਟ ਕਰਤਾ ਸੀ। ਪਰ ਅੱਜ ਦੇਖੋ ਇਹਦੀ ਕਟਿੰਗ ਹੋਣ ਵਾਲੀ ਆ, ਇਹਦੀ ਵੀ ਆਪਾਂ ਕਟਿੰਗ ਕਰਾਂਗੇ ਤੇ ਤੁਹਾਨੂੰ ਬਾਅਦ ਵਾਲੀ ਵੀਡੀਓ ਵੀ ਤੁਹਾਨੂੰ ਮੈਂਸ਼ਨ ਕਰਾਂਗੇ। ਤੇ ਮੈਂ ਕਿਹਾ ਸੋਚਿਆ ਵੀ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਦਾਂਗੇ ਵੀ ਆਹ ਚੀਜ਼ ਇਦਾਂ ਫੈਲਦੀ ਹੈ। ਕਈ ਵਾਰੀ ਕਹਿ ਦਿੰਦੇ ਆ ਵੀ ਦਰਖਤਾਂ ਦਾ ਨੁਕਸਾਨ ਕਰੀ ਜਾਂਦੇ, ਇਹ ਨੁਕਸਾਨ ਨਹੀਂ ਵੀਰੇ, ਇਹਨਾਂ ਦੀ ਟਾਈਮ ਟਾਈਮ ਤੇ ਕਟਿੰਗ ਵੀ ਬਹੁਤ ਜ਼ਰੂਰੀ ਹੁੰਦੀ ਹੈ। ਥੱਲੇ ਥੱਲਿਓਂ ਜਿਵੇਂ ਆ ਫੈਲ ਰਿਹਾ ਪਿਆ ਸਾਰਾ, ਕਟਿੰਗ ਬੜੀ ਜ਼ਰੂਰੀ ਹੁੰਦੀ ਹੈ, ਤਾਂ ਜਾ ਕੇ ਅੱਗੇ ਇਹ ਵਧਣੇ ਹੁੰਦੇ ਆ। ਤੇ ਨਹੀਂ ਤਾਂ ਸਾਰਾ ਜਿਹੜਾ ਇਹਨਾਂ ਦਾ ਜ਼ੋਰ ਆ ਥੱਲੇ ਲੱਗੀ ਜਾਂਦਾ, ਤਾਂ ਨਹੀਂ ਵੱਧਦੇ, ਫਿਰ ਫੈਲਰੀ ਜਾਂਦੇ ਆ। ਜਿਵੇਂ ਉਹ ਤੁਹਾਨੂੰ ਟਾਹਲੀਆਂ ਦਿਖਾਈਆਂ ਨਾ, ਤੇ ਬਾਅਦ ਵਾਲੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਤੁਹਾਡਾ ਵੀ ਜੇ ਕਿਤੇ ਦਰਖਤਾਂ ਦੇ ਨਾਲ ਪਿਆਰ ਆ ਤਾਂ ਤੁਸੀਂ ਇਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਆ ਕਰੋ। ਤੇ ਲਾ ਤਾਂ ਦਿੰਨੇ ਆ, ਪਰ ਇਹਦੀ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਹੁੰਦੀ ਹੈ।
ਤਨਦੇਹੀ ਨਾਲ ਸੇਵਾ ਕਰਦੇ ਹੋਏ। ਬਹੁਤ ਵਧੀਆ ਬੂਟਾ ਜੀ ਦਾ ਚੰਗਾ ਕੰਮ ਆ ਜੀ।
ਡਾਕਟਰ ਜਗਤਾਰ ਬੋਲ।
ਹੈਂ। ਡਾਕਟਰ ਜਗਤਾਰ ਸਿੰਘ ਜੀ ਬੂਟੇ ਬਹੁਤ ਵਧੀਆ ਉਪਰਾਲਾ ਕਰਿਆ ਇਹਨਾਂ ਨੇ। ਆਹ ਦੇਖੋ ਕਿੰਨੇ ਕਿੰਨੇ ਦਰਖਤ ਸੀ ਪਹਿਲਾਂ।
ਇਹ ਕੱਟਣੇ ਬਾਈ ਮੁਲਾਜ਼ਮ ਸਾਹਿਬ, ਇਹ ਕੱਟਣੇ ਬਾਹਲੇ ਜ਼ਰੂਰੀ ਹੁੰਦੇ ਆ।
ਹੂੰ। ਠੀਕ ਆ ਜੀ।
ਮੈਂ ਕਿਹਾ ਕੱਟਣੇ ਬਾਹਲੇ ਜ਼ਰੂਰੀ ਹੁੰਦੇ ਆ। ਜਿਵੇਂ ਹੁਣ ਤੁਸੀਂ ਆਹ ਤੁਹਾਨੂੰ ਟਾਹਲੀ ਦਿਖਾਉਣਾ ਇੱਧਰੋਂ,
ਹਾਂ।
ਆਹ ਟਾਹਲੀ ਇੱਧਰ ਦੇਖੋ, ਇਹ ਸਾਰੀ ਫੈਲਰੀ ਪਈ ਹੈ ਚਾਰੇ ਪਾਸੇ। ਜੇ ਇਹਦੀ ਕਟਿੰਗ ਨਾ ਕਰਾਂਗੇ ਤਾਂ ਇਹਨੇ ਇੱਥੇ ਹੀ ਵਧੀ ਜਾਣਾ। ਹੁਣ ਜਿਵੇਂ ਆਹ ਚੀਜ਼ ਦੀ ਤੁਹਾਨੂੰ ਕਟਿੰਗ ਕਰਕੇ ਦਿਖਾਉਣਾ, ਜਿਵੇਂ ਆਹ ਟਾਹਣੀ ਆਪਾਂ ਕੱਟ ਰਹੇ ਹਾਂ ਤੇ ਇਹਦੀ ਕਟਿੰਗ ਕਰਾਂਗੇ ਤਾਂ ਇਹਨੇ ਤਾਂ ਜਾਣਾ। ਜੇ ਇਹਦੀ ਕਟਿੰਗ ਨਾ ਕਰਾਂਗੇ ਤਾਂ ਜਿਵੇਂ ਆਹ ਟਾਹਲੀ ਬਣੀ ਵੀ ਹੈ, ਫੈਲਰੀ ਵੀ ਹੈ, ਇਹਨੇ ਇੱਦਾਂ ਹੀ ਹੋਈ ਜਾਣਾ। ਤੇ ਇਹਦੇ ਲਈ ਹਰੇਕ ਸਾਲ ਇਹਨਾਂ ਦੀ ਕਟਿੰਗ ਬਾਹਲੀ ਜ਼ਰੂਰੀ ਹੈ।
ਗੁੱਡ।
ਲੈ ਵੀ ਦੋਸਤੋ, ਜਿਹੜੀ ਤੁਹਾਨੂੰ ਪਹਿਲਾਂ ਵੀਡੀਓ ਦੱਸੀ ਸੀ, ਦਿਖਾਈ ਸੀ ਵੀਡੀਓ ਹਨਾ, ਤੇ ਉਹ ਦੇਖੋ ਕਿੱਦਾਂ ਦਰਖਤ ਜਿਹੜੇ ਫੈਲਰੇ ਪਏ ਸੀ, ਹੁਣ ਇਹਨਾਂ ਦੀ ਕਟਿੰਗ ਹੋ ਚੁੱਕੀ ਆ। ਤਾਂ ਆਹ ਦੇਖੋ ਇਹਦੀ ਛਤਰੀ ਬਣ ਚੁੱਕੀ ਆ। ਜਿਵੇਂ ਉਹ ਨਿੰਮ ਸੀ, ਉਹ ਵੀ ਫੈਲਰੀ ਪਈ ਸੀ ਚਾਰੇ ਪਾਸੇ। ਤੇ ਇਹ ਨੌਜਵਾਨ ਵੀਰ ਮੇਰੇ ਨਾਲ ਜਿਹੜੇ ਸੇਵਾ ਇੱਥੇ ਧਰਮਸ਼ਾਲਾ 'ਚ ਕਰਦੇ ਆ। ਤੇ ਆਹ ਸਾਰੇ ਦਰਖਤ ਦੇਖ ਸਕਦੇ ਹੋ, ਜਿਵੇਂ ਇਹ ਬਹੁਤ ਜ਼ਿਆਦਾ ਫੈਲ ਰਹੇ ਸੀ। ਆਹ ਟਾਹਲੀ ਦੇਖ ਲਓ, ਪਹਿਲਾਂ ਵਾਲਾ ਹਾਲਾਤ ਸੀਗੇ ਤੇ ਉਹ ਵੀਡੀਓ 'ਚ ਤੁਸੀਂ ਪਹਿਲਾਂ ਦੇਖ ਸਕਦੇ ਹੋ। ਆਹ ਸਾਰੀ ਇਹਨਾਂ ਦੀ ਅੱਜ ਕਟਿੰਗ ਹੋ ਗਈ ਜਿੰਨੇ ਦਰਖਤ ਸੀ ਇੱਥੇ, ਕਿਉਂਕਿ ਇਹ ਹੁਣ ਵਧਣਗੇ ਫੁੱਲਣਗੇ ਅੱਗੇ ਤੱਕ ਹਨਾ। ਤੇ ਬਾਕੀ ਇੱਥੇ ਬੱਚੇ ਖੇਡਦੇ ਆ, ਤੇ ਜੇ ਇੰਨਾ ਕੋਈ ਝੁੰਡ ਜਿਹਾ ਬਣਿਆ ਹੋਊਗਾ ਤਾਂ ਇੱਥੇ ਜਿਵੇਂ ਬਾਲ ਬੂਲ ਡਿੱਗ ਪੈਂਦੀ ਆ, ਉਹਦੇ 'ਚ ਕੋਈ ਸੱਪ ਸਲੂੰਡੀ ਜਾਂ ਕੋਈ ਹੋਰ ਚੀਜ਼ਾਂ ਲੁਕ ਸਕਦੀਆਂ ਸੀਗੀਆਂ। ਹੁਣ ਥੱਲਿਓਂ ਪੂਰਾ ਉਹ ਹੋ ਗਿਆ, ਹੁਣ ਘੜਨ ਵਾਲਾ ਰਹਿ ਗਿਆ ਇਕੱਲਾ। ਇਹਦੀ ਵੀ ਸਫਾਈ ਆਪਾਂ ਕਰਾਂਗੇ ਥੋੜ੍ਹੇ ਦਿਨਾਂ ਤੱਕ। ਤੇ ਆਹ ਦੂਜੀਆਂ ਟਾਹਲੀਆਂ ਸੀਗੀਆਂ ਜਿਹੜੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਸੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਜਿਵੇਂ ਇਹਨਾਂ ਦੀ ਵੀ ਕਟਿੰਗ ਹੋ ਗਈ। ਤੇ ਆਹ ਦੇਖੋ ਹੁਣ ਇਹਨਾਂ ਦੀ ਸ਼ੇਪ ਬਣ ਗਈ, ਹੁਣ ਉੱਪਰ ਨੂੰ ਜਾਣਗੀਆਂ, ਨਾ ਕਿ ਫੈਲਣਗੀਆਂ। ਤੇ ਆਹ ਨਿੰਮ ਦਾ ਤੁਸੀਂ ਦੇਖ ਲਓ, ਇਹਦੀ ਵੀ ਕਟਿੰਗ ਹੋ ਗਈ। ਸਾਰੇ ਦਰਖਤਾਂ ਦੀ ਕਟਿੰਗ ਹੋ ਗਈ ਜਿੰਨੇ ਇੱਥੇ ਲੱਗੇ ਸੀ ਧਰਮਸ਼ਾਲਾ ਦੇ ਵਿੱਚ। ਤੇ ਅੱਜ ਦੇ ਜਿਹੜੇ ਸੇਵਾ ਇਹ ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਸ਼ੇਅਰ ਕਰਕੇ ਦੱਸਣਾ। ਜਿਹੜੇ ਵੀਰ ਦਰਖਤਾਂ ਨੂੰ ਪਿਆਰ ਕਰਦੇ ਆ ਉਹ ਤਾਂ ਇਹ ਚੀਜ਼ ਨੂੰ ਸਮਝ ਜਾਣਗੇ ਨਾ। ਆਹ ਸਾਰੀ ਜਿਹੜੀ ਆ ਕਟਿੰਗ ਅਸੀਂ ਕਰ ਚੁੱਕੇ ਹਾਂ ਤੇ ਸਫਾਈ ਬਸ ਰਹਿ ਗਈ। ਸਫਾਈ ਵੀ ਆਪਾਂ ਨੌਜਵਾਨਾਂ ਦੀ ਸੇਵਾ ਲੈਂਦੇ ਹਾਂ, ਉਹਨਾਂ ਨੂੰ ਵੀ ਕਹਿੰਦੇ ਹਾਂ ਵੀ ਆਹ ਜਿਹੜੀ ਧਰਮਸ਼ਾਲਾ ਦੀ ਆ ਸਫਾਈ ਕੀਤੀ ਜਾਵੇ ਹਨਾ।